Punjab Vijilance ਬਿਊਰੋ ਵੱਲੋਂ ਤਪਾ ਮੰਡੀ ਦੇ Tehsildar ਸੁਖਚਰਨ ਸਿੰਘ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕਰਨ ਤੋਂ ਬਾਅਦ ਅੱਜ Vijilance ਬਿਊਰੋ ਨੇ ਇਸ ਮਾਮਲੇ ਦੀ ਜਾਂਚ ਆਰੰਭੀ ਹੈ। ਇਸ ਜਾਂਚ ਦਾ ਕਾਰਨ ਇਹ ਬਣਿਆ ਕਿਉਂਕਿ ਮਾਲ ਅਫਸਰਾਂ ਵੱਲੋਂ ਦੋਸ਼ ਲਾਇਆ ਗਿਆ ਸੀ ਕਿ Tehsildar ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ। ਮਾਲ ਅਫਸਰਾਂ ਵੱਲੋਂ punjab Vijilance ਬਿਊਰੋ ਦੇ ਸੀਨੀਅਰ ਅਧਿਕਾਰੀਆਂ ਅਤੇ ਮਾਲ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਤੱਕ ਪਹੁੰਚ ਕਰਕੇ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਸੀ। Vijilance ਬਿਊਰੋ ਦੇ ਮੁੱਖ ਦਫ਼ਤਰ ਵੱਲੋਂ Patiala ਦੇ ਐਸਐਸਪੀ Vijilance ਜਗਤਪ੍ਰੀਤ ਸਿੰਘ ਨੂੰ ਇਸ ਮਾਮਲੇ ਦੀ ਜਾਂਚ ਕਰਨ ਦੇ ਆਦੇਸ਼ ਦਿੱਤੇ ਸਨ। ਇਸ ਜਾਂਚ ਨੂੰ ਅੱਗੇ ਵਧਾਉਂਦਿਆਂ ਜਗਤਪ੍ਰੀਤ ਸਿੰਘ ਅੱਜ ਤਪਾ ਮੰਡੀ ਪਹੁੰਚੇ ਅਤੇ ਉਹਨਾਂ ਵੱਖ-ਵੱਖ ਧਿਰਾਂ ਨਾਲ ਰਾਬਤਾ ਕਾਇਮ ਕਰਕੇ ਸਮੁੱਚੇ ਮਾਮਲੇ ਦੀ ਜਾਣਕਾਰੀ ਲਈ ਅਤੇ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ punjab Vijilance ਬਿਊਰੋ ਵੱਲੋਂ Tehsildar ਸੁਖਚਰਨ ਸਿੰਘ ਚੰਨੀ ਨੂੰ ਰਿਸ਼ਵਤ ਦੇ ਦੋਸ਼ਾਂ ਹੇਠ ਜਿਸ ਤਰ੍ਹਾਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ, ਕੀ ਉਹ ਦੋਸ਼ ਸੱਚੇ ਹਨ ਜਾਂ ਝੂਠੇ ਹਨ? ਕੀ Tehsildar ਦੇ ਖਿਲਾਫ ਵਾਕਿਆ ਹੀ ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਪਹਿਲਾਂ ਤੋਂ ਮਿਲ ਰਹੀਆਂ ਸਨ? ਦੋਨਾਂ ਵਿਭਾਗਾਂ Vijilance ਅਤੇ ਮਾਲ ਵਿਭਾਗ ਦਰਮਿਆਨ ਇਹ ਮਾਮਲਾ ਪੇਚੀਦਾ ਬਣਿਆ ਹੋਇਆ ਸੀ। ਹੁਣ ਅੱਗੇ ਦੇਖਦੇ ਹਾਂ punjab Vijilance ਬਿਊਰੋ ਦੇ ਅਫਸਰ ਸੁਖਚਰਨ ਸਿੰਘ ਚੰਨੀ ਨੂੰ ਕਲੀਨ ਚਿੱਟ ਦਿੰਦੇ ਹਨ ਜਾਂ ਇਸ ਮਾਮਲੇ ਦੇ ਵਿੱਚ ਉਹਨਾਂ ਤੇ ਦੋਸ਼ ਬਰਕਰਾਰ ਰੱਖਦੇ ਹਨ।
ਅੱਜ ਆਪਣਾ ਨਾ ਇੱਥੇ ਆਪਣੇ ਪਿੱਛੇ Tehsildar ਸੀਗੇ ਆਪਣੇ ਗੁਰਚਰਨ ਸਿੰਘ, ਜਿਹੜਾ ਉਹਨਾਂ ਦਾ ਟਰੈਪ ਹੋਇਆ ਸੀਗਾ, Vijilance ਵੱਲੋਂ ਕੀਤਾ ਗਿਆ ਸੀ। ਉਹਦੇ ਰਿਗਾਰਡਿੰਗ ਜਿਹੜੀ ਐਸੋਸੀਏਸ਼ਨ ਆ, Revenue ਐਸੋਸੀਏਸ਼ਨ, ਇਹਨਾਂ ਵੱਲੋਂ ਕੁਛ ਕੁ ਕੁਐਰੀ ਸੀਗੀਆਂ, ਕੁਛ ਕੁ ਕੁਐਸਚਨ ਮਾਰਕ ਸੀਗੇ। ਸੋ ਉਹਦੀ ਕਲੀਅਰੈਂਸ ਲਈ ਸਾਡੀ ਇੱਕ ਸਿਟ ਕਮੇਟੀ ਬਣੀ ਸੀ ਪਹਿਲਾਂ ਜੀ, ਸਾਡੇ ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਤੇ ਇਹ ਸਾਰਿਆਂ ਨੇ ਇੱਕ ਵਾਰੀ ਵਿਜ਼ਿਟ ਕਰ ਲਿਆ, ਦੇਖ ਲਿਆ। ਸੋ ਇੱਕ ਵਾਰੀ ਫਾਈਨਲੀ ਅੱਜ ਅਸੀਂ ਫਿਰ ਇਹ ਆਪਣੀ ਟੀਮ ਨੂੰ ਨਾਲ ਲੈ ਕੇ ਆਏ ਹਾਂ ਤਾਂ ਕਿ ਇਹਨੂੰ ਪ੍ਰੋਪਰ ਵੀ ਜੋ ਵੀ ਸਹੀ ਜਾਂ ਡਿਸੀਜ਼ਨ ਆਪਾਂ ਸਹੀ ਡਿਸੀਜ਼ਨ ਲਿਆ ਜਾਵੇ।
ਸਰ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਨਾਲ ਆਏ ਹੈਗੇ ਆ ਤੇ ਕਦੋਂ ਤੱਕ ਇਹ ਜਾਂਚ ਤੁਹਾਡੇ ਵੱਲੋਂ ਕੀਤੀ ਜਾਵੇਗੀ ਸਰ?
ਅਧਿਕਾਰੀ ਤਾਂ ਮੇਰੇ ਟੀਮ ਮੈਂਬਰਸ ਨੇ, ਸਾਡੇ ਐਸਪੀ ਨੇ ਸਤਪਾਲ ਸ਼ਰਮਾ ਜੀ, ਡੀਐਸਪੀ ਪਰਮਿੰਦਰ ਨੇ, ਤੇ ਨਾਲ ਲੋਕਲ ਐਸਡੀਐਮ ਸਾਹਿਬ ਨੇ, Tehsildar ਸਾਹਿਬ ਵੱਲੋਂ ਸ਼੍ਰੀ ਲక్ష్ਮਣ ਜੀ ਨੇ। ਤੇ ਅੱਜ ਕਰਕੇ ਮੋਸਟਲੀ ਅਸੀਂ ਇੱਕ ਦੋ ਦਿਨਾਂ ਚ ਇਹਨੂੰ ਕਰ ਦਾਂਗੇ ਫਾਈਨਲ।
ਸਰ, ਅ, ਇੱਕ ਦਬਾਅ ਵੀ ਮੰਨਿਆ ਜਾ ਰਿਹਾ ਸੀਗਾ, ਇੱਕ ਸੰਘਰਸ਼ ਕੀਤਾ ਜਾ ਰਿਹਾ ਸੀ ਤਹਿਸੀਲਦਾਰਾਂ ਵੱਲੋਂ ਵੀ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਫਸਾਇਆ ਗਿਆ ਹੈਗਾ Tehsildar ਤੋਂ। ਕਿਵੇਂ ਦੇਖਦੇ ਹੈਗੇ ਹੋ ਸਰ?
ਨਹੀਂ ਨਹੀਂ ਜੀ, ਨਹੀਂ, ਦੇਖੋ, Vijilance ਇੱਕ ਇਹੋ ਜਿਹਾ ਡਿਪਾਰਟਮੈਂਟ ਜੋ ਮੈਨੂੰ ਪਤਾ, ਮੈਂ ਪਿਛਲੇ ਢਾਈ ਸਾਲਾਂ ਤੋਂ ਵਿੱਚ ਸਰਵਿਸ ਕਰ ਰਿਹਾ। ਸੀਐਮ ਸਾਹਿਬ ਵੱਲੋਂ ਉੱਪਰ ਸਾਡੇ ਤੇ Vijilance, ਮੈਂ ਆਪਣੇ ਡਿਪਾਰਟਮੈਂਟ, ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੁੰਦਾ। ਅਸੀਂ ਜੋ ਅਸੀਂ ਫੇਅਰ ਐਂਡ ਨਿਊਟਰਲ ਕਰਦੇ ਹਾਂ।
ਕਹਿਣਾ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜੀ ਰਿਸ਼ਵਤਖੋਰੀ ਆ ਇਹ ਬੰਦ ਹੋਣੀ ਚਾਹੀਦੀ ਆ। ਜਿਹੜੇ ਰਿਸ਼ਵਤਖੋਰ ਅਫਸਰ ਨੇ ਇਹ ਮਹਿਕਮੇ ਨੇ ਫੜੇ ਨੇ, ਇਹ ਬਿਨਾਂ ਡਰ ਭਉ ਤੋਂ ਇਹਨਾਂ 'ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਲੋਕਾਂ ਦੇ ਕੰਮ ਨੇ ਤਪਾ ਤਹਿਸੀਲ 'ਚ ਪਿਛਲੇ ਲੰਮੇ ਸਮੇਂ ਤੋਂ ਅੜਕੇ ਹੋਏ ਨੇ, ਇੱਥੇ ਤਹਿਸੀਲ 'ਚ ਜਿਹੜੇ Tehsildar ਨੇ ਕੋਈ ਕੰਮ ਨਹੀਂ ਕਰ ਰਹੇ। ਲੋਕਾਂ ਦੇ ਜਿਹੜੇ ਕੰਮ ਨੇ ਇਹ ਨਿਰਵਿਘਨ ਹੋਣੇ ਚਾਹੀਦੇ ਨੇ।
ਅੱਜ ਆਪਣਾ ਨਾ ਇੱਥੇ ਆਪਣੇ ਪਿੱਛੇ Tehsildar ਸੀਗੇ ਆਪਣੇ ਗੁਰਚਰਨ ਸਿੰਘ, ਜਿਹੜਾ ਉਹਨਾਂ ਦਾ ਟਰੈਪ ਹੋਇਆ ਸੀਗਾ, Vijilance ਵੱਲੋਂ ਕੀਤਾ ਗਿਆ ਸੀ। ਉਹਦੇ ਰਿਗਾਰਡਿੰਗ ਜਿਹੜੀ ਐਸੋਸੀਏਸ਼ਨ ਆ, Revenue ਐਸੋਸੀਏਸ਼ਨ, ਇਹਨਾਂ ਵੱਲੋਂ ਕੁਝ ਕੁ ਕੁਐਰੀ ਸੀਗੀਆਂ, ਕੁਝ ਕੁ ਕੁਐਸਚਨ ਮਾਰਕ ਸੀਗੇ। ਸੋ ਉਹਦੀ ਕਲੀਅਰੈਂਸ ਲਈ ਸਾਡੀ ਇੱਕ ਸਿੱਟ ਕਮੇਟੀ ਬਣੀ ਸੀ ਪਹਿਲਾਂ ਜੀ, ਸਾਡੇ ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਤੇ ਇਹ ਸਾਰਿਆਂ ਨੇ ਇੱਕ ਵਾਰੀ ਵਿਜ਼ਿਟ ਕਰ ਲਿਆ, ਦੇਖ ਲਿਆ। ਸੋ ਇੱਕ ਵਾਰੀ ਫਾਈਨਲੀ ਅੱਜ ਅਸੀਂ ਫਿਰ ਇਹ ਆਪਣੀ ਟੀਮ ਨੂੰ ਨਾਲ ਲੈ ਕੇ ਆਏ ਹਾਂ ਤਾਂ ਕਿ ਇਹਨੂੰ ਪ੍ਰੋਪਰ ਵੀ ਜੋ ਵੀ ਸਹੀ ਜਾਂ ਡਿਸੀਜ਼ਨ ਆਪਾਂ ਸਹੀ ਡਿਸੀਜ਼ਨ ਲਿਆ ਜਾਵੇ।
ਸਰ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਨਾਲ ਆਏ ਹੈਗੇ ਆ ਤੇ ਕਦੋਂ ਤੱਕ ਇਹ ਜਾਂਚ ਤੁਹਾਡੇ ਵੱਲੋਂ ਕੀਤੀ ਜਾਵੇਗੀ ਸਰ?
ਅਧਿਕਾਰੀ ਤਾਂ ਮੇਰੀ ਟੀਮ ਮੈਂਬਰਸ ਨੇ, ਸਾਡੇ ਐਸਪੀ ਨੇ ਸਤਪਾਲ ਸ਼ਰਮਾ ਜੀ, ਡੀਐਸਪੀ ਪਰਮਿੰਦਰ ਨੇ, ਤੇ ਨਾਲ ਲੋਕਲ ਐਸਡੀਐਮ ਸਾਹਿਬ ਨੇ, Tehsildar ਸਾਹਿਬ ਵੱਲੋਂ ਸ਼੍ਰੀ ਲక్ష్ਮਣ ਜੀ ਨੇ। ਤੇ ਅੱਜ ਕਰਕੇ ਮੋਸਟਲੀ ਅਸੀਂ ਇੱਕ ਦੋ ਦਿਨਾਂ ਚ ਇਹਨੂੰ ਕਰ ਦਾਂਗੇ ਫਾਈਨਲ।
ਸਰ, ਅ, ਇੱਕ ਦਬਾਅ ਵੀ ਮੰਨਿਆ ਜਾ ਰਿਹਾ ਸੀਗਾ, ਇੱਕ ਸੰਘਰਸ਼ ਕੀਤਾ ਜਾ ਰਿਹਾ ਸੀ ਤਹਿਸੀਲਦਾਰਾਂ ਵੱਲੋਂ ਵੀ ਐਲੀਗੇਸ਼ਨ ਲਾ ਕੇ ਉਹਨਾਂ ਨੂੰ ਫਸਾਇਆ ਗਿਆ ਹੈਗਾ Tehsildar ਨੂੰ। ਕਿਵੇਂ ਦੇਖਦੇ ਹੈਗੇ ਹੋ ਸਰ?
ਨਹੀਂ ਨਹੀਂ ਜੀ, ਨਹੀਂ, ਦੇਖੋ, Vijilance ਇੱਕ ਇਹੋ ਜਿਹਾ ਡਿਪਾਰਟਮੈਂਟ ਜੋ ਮੈਨੂੰ ਪਤਾ, ਮੈਂ ਪਿਛਲੇ ਢਾਈ ਸਾਲਾਂ ਤੋਂ ਵਿੱਚ ਸਰਵਿਸ ਕਰ ਰਿਹਾ। ਸੀਐਮ ਸਾਹਿਬ ਵੱਲੋਂ ਉੱਪਰ ਸਾਡੇ ਤੇ Vijilance, ਮੈਂ ਆਪਣੇ ਡਿਪਾਰਟਮੈਂਟ, ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੁੰਦਾ। ਅਸੀਂ ਜੋ ਅਸੀਂ ਫੇਅਰ ਐਂਡ ਨਿਊਟਰਲ ਕਰਦੇ ਹਾਂ।
ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਜਿਹੜੀ ਰਿਸ਼ਵਤਖੋਰੀ ਆ ਇਹ ਬੰਦ ਹੋਣੀ ਚਾਹੀਦੀ ਆ। ਜਿਹੜੇ ਰਿਸ਼ਵਤਖੋਰ ਅਫਸਰ ਨੇ, ਇਹ ਮਹਿਕਮੇ ਨੇ ਫੜੇ ਨੇ, ਇਹ ਬਿਨਾਂ ਡਰ ਭਉ ਤੋਂ ਇਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਲੋਕਾਂ ਦੇ ਕੰਮ ਨੇ ਤਪਾ ਤਹਿਸੀਲ 'ਚ ਪਿਛਲੇ ਲੰਮੇ ਸਮੇਂ ਤੋਂ ਅੜਕੇ ਹੋਏ ਨੇ, ਇੱਥੇ ਤਹਿਸੀਲ 'ਚ ਜਿਹੜੇ Tehsildar ਨੇ ਕੋਈ ਕੰਮ ਨਹੀਂ ਕਰ ਰਹੇ। ਲੋਕਾਂ ਦੇ ਜਿਹੜੇ ਕੰਮ ਨੇ ਇਹ ਨਿਰਵਿਘਨ ਹੋਣੇ ਚਾਹੀਦੇ ਨੇ।
arbide punjab ਲਈ ਅਮਰਿਤ ਧਾਲੀਵਾਲ ਦੀ ਰਿਪੋਰਟ।